ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਘਰ ਪਰਿਵਾਰ ਲਈਓ। ਮੈਂ ਤੁਹਾਨੂੰ ਦੱਸਦੀ ਹਾਂ ਬਈ ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਹਾਂ ਵੀ ਘਰ ਪਰਿਵਾਰ ਨੂੰ ਜੋੜ ਕੇ ਰੱਖੋ, ਤੋੜੋ ਨਾ। ਠੀਕ ਹੈ ਜੀ। ਘਰ ਸਾਡਾ ਟੁੱਟਦਾ, ਤਮਾਸ਼ਾ ਲੋਕ ਦੇਖਦੇ ਨੇ, ਬਣਦਾ ਕੁਛ ਨਹੀਂ। ਸਾਡੇ ਮਨਾਂ 'ਤੇ ਬੋਝ ਆ ਜਾਂਦਾ ਹੈ, ਅਸੀਂ ਟੈਨਸ਼ਨ 'ਚ ਆ ਜਾਂਦੇ ਹਾਂ। ਅਸੀਂ ਫੇਰ ਇੱਕ ਦਿਨ ਉਹ ਕਹਿੰਦੇ ਹੁੰਦੇ ਨੇ ਨਾ ਵੀ ਘਰ 'ਚ ਇੱਕ ਦੂਏ ਬਿਨਾਂ ਫੇਰ ਨਹੀਂ ਸਰਦਾ। ਥੋੜ੍ਹੇ ਕੁ ਚਿਰ ਲਈ ਹਾਤ ਹੂਤ ਜੀ ਅਸੀਂ ਲੋਕਾਂ ਨੂੰ ਦਿਖਾਉਣੀ ਹੈ, ਇਹਦੇ ਵਿੱਚ ਕੁਛ ਨਹੀਂ ਰੱਖਿਆ। ਵੀ ਸੋਈ ਗੱਲਾਂ ਜਿਹੜੀਆਂ ਮੈਂ ਫੇਰ ਕਹੂੰਗੀ, ਮੈਂ ਕੁੜੀਆਂ ਚਿੜੀਆਂ 'ਤੇ ਮੇਰੀ ਗੱਲ ਆ ਜਾਂਦੀ ਹੈ ਵੀ ਜੇ ਤੁਹਾਡੇ ਮਾਪੇ ਤੁਹਾਨੂੰ ਪਿੱਛੇ ਤੋਂ ਇਹ ਸਿੱਖਿਆ ਦੇ ਕੇ ਭੇਜਣ ਵੀ ਪੁੱਤ ਗਾਹਾਂ ਘਰ ਜੋੜ ਕੇ ਰੱਖੀਂ, ਤਾਂ ਜੋੜ ਕੇ ਹੀ ਰੱਖਿਆ ਕਰੋ। ਮੈਂ ਸਾਰਾ ਦੋਸ਼ ਮਾਂ-ਬਾਪ ਨੂੰ ਨਹੀਂ ਦੇ ਸਕਦੀ, ਕਿਉਂਕਿ ਕੋਈ ਮਾਂ-ਬਾਪ ਨਹੀਂ ਚਾਹੁੰਦਾ ਵੀ ਸਾਨੂੰ ਕੋਈ ਉਲਾਂਭਾ ਆਵੇ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਸਾਡੀ ਧੀ ਨੂੰ ਕੋਈ ਉਂਗਲ ਕਰ ਜਾਵੇ। ਠੀਕ ਹੈ ਜੀ। ਮਾਂ-ਬਾਪ ਜਿੰਨੇ ਜੋਗੇ ਹੈਗੇ ਆ, ਉਨੀ ਧੀ ਭੈਣ ਨੂੰ ਮੱਤ ਦੇ ਕੇ ਤੋਰਦੇ ਨੇ। ਪਰ ਮੈਂ ਇਹ ਗੱਲ ਧੀਆਂ ਨੂੰ ਕਹਿੰਦੀ ਆ ਵੀ ਤੁਸੀਂ ਜੋ ਪੇਕਿਆਂ ਦਾ ਰਹਿਣ ਸਹਿਣ ਹੁੰਦਾ ਹੈ, ਪੇਕਿਆਂ ਦੇ ਤੌਰ ਤਰੀਕੇ ਹੁੰਦੇ ਆ, ਉਹਨਾਂ ਨੂੰ ਉੱਥੇ ਹੀ ਛੱਡ ਦਿਆ ਕਰੋ, ਕਿਉਂਕਿ ਸਹੁਰਿਆਂ ਦਾ ਔਰ ਪੇਕਿਆਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਸਹੁਰਿਆਂ ਦੇ ਤੌਰ ਤਰੀਕੇ ਹੋਰ ਹੁੰਦੇ ਆ, ਪੇਕਿਆਂ ਦੇ ਤੌਰ ਤਰੀਕੇ ਹੋਰ ਹੁੰਦੇ ਆ। ਠੀਕ ਹੈ ਜੀ। ਦੇਖੋ, ਜਦੋਂ ਨਵੀਂ ਸਮੀਂ ਧੀ ਭੈਣ ਵਿਆਹੀ ਆਉਂਦੀ ਹੈ, ਬਹੁਤ ਗਲਤੀਆਂ ਹੋ ਜਾਂਦੀਆਂ। ਇਹੀ ਜਿਹੀ ਵੀ ਕੋਈ ਬੜੀ ਗੱਲ ਨਹੀਂ, ਬਹੁਤ ਗਲਤੀਆਂ ਹੋ ਜਾਂਦੀਆਂ। ਅਸੀਂ ਹੌਲੀ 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 ਸਮਝਦੇ ਹਾਂ ਸਹੁਰਾ ਪਰਿਵਾਰ ਨੂੰ। ਫਿਰ ਹੌਲੀ ਹੌਲੀ ਧੀ ਭੈਣ ਨੂੰ ਸਾਲ 2 ਸਾਲ 'ਚ ਟੇਕ ਜਿਹੀ ਆ ਜਾਂਦੀ ਹੈ ਵੀ ਹਾਂ ਭਾਈ, ਇਹਨਾਂ ਦੇ ਘਰ ਦਾ ਤਾਂ ਐਦਾਂ ਦਾ ਹੀ ਮਾਹੌਲ ਹੈ। ਪਰ ਮੈਂ ਇੱਥੇ ਇੱਕ ਗੱਲ ਸਹੁਰਿਆਂ ਨੂੰ ਵੀ ਕਹੂੰਗੀ ਬਈ ਜਦੋਂ ਨਾ ਕਹਿੰਦੇ ਹੁੰਦੇ ਆ ਵੀ ਇੱਕ ਬੂਟਾ ਆਪਾਂ ਨੇ ਪੱਟ ਕੇ ਦੂਈ ਜਗ੍ਹਾ ਲਾਉਣਾ, ਇੱਕ ਵਾਰ ਜ਼ਰੂਰ ਕੁਮਲਾਉਂਦਾ ਹੈ। ਕੁਮਲਾਉਣ ਦਾ ਮਤਲਬ ਹੈ ਧੀ ਭੈਣ ਨੂੰ ਸਹੁਰੇ ਪਰਿਵਾਰ ਨੂੰ ਸਮਝਣ ਨੂੰ ਟਾਈਮ ਲੱਗਦਾ ਹੈ। ਤੁਸੀਂ ਇਹਨਾਂ ਨੂੰ ਟਾਈਮ ਵੀ ਦਿਆ ਕਰੋ, ਸਮਾਂ ਦਿਆ ਕਰੋ ਥੋੜ੍ਹਾ ਜਿਹਾ ਧੀ ਭੈਣ ਨੂੰ ਸੰਭਲਣ ਦਾ, ਸਮਝਣ ਦਾ। ਠੀਕ ਹੈ। ਬੈਠ ਕੇ ਗੱਲ ਜੋ ਵੀ ਹੈ ਉਹ ਬੈਠ ਕੇ ਸਮਝਾ ਦਿਆ ਕਰੋ, ਧੀਏ ਆਪਣੇ ਤੌਰ ਤਰੀਕੇ ਇਹ ਨੇ, ਆਹ ਗੱਲ ਹੈ, ਆਹ ਬਾਤ ਹੈ। ਪਰ ਮੈਂ ਕੁੜੀਆਂ ਨੂੰ ਫੇਰ ਵੀ ਕਹੂੰਗੀ ਵੀ ਜੇ ਤੁਹਾਡਾ ਸਹੁਰਾ ਪਰਿਵਾਰ ਚੰਗਾ ਹੈ, ਤੁਸੀਂ ਇੱਕੋ ਕੋਸ਼ਿਸ਼ ਰੱਖਣੀ ਹੈ ਵੀ ਤੁਸੀਂ ਆਪ, ਤੁਹਾਡਾ ਆਦਮੀ ਜਿਹਦੇ ਤੁਸੀਂ ਲੜ ਲੱਗੀਆਂ, ਉਹ ਆਪਣੇ ਪਰਿਵਾਰ ਨਾਲ ਮਿਲ ਜੁਲ ਕੇ ਰਹੇ। ਜਦ ਤੁਸੀਂ ਮਿਲ ਜੁਲ ਕੇ ਰਹਿੰਦੇ ਹੋ, ਅਸੀਂ ਇੱਕ ਪਾਵਰ 'ਚ ਰਹਿੰਦੇ ਹਾਂ, ਪਰਿਵਾਰ ਇੱਕ ਪਾਵਰ 'ਚ ਰਹਿੰਦਾ ਹੈ। ਪਹਿਲੀ ਗੱਲ ਤਾਂ ਸਾਨੂੰ ਕੋਈ ਚਾਹੁੰਦਾ ਨਹੀਂ ਅਸੀਂ ਮਿਲ ਜੁਲ ਕੇ ਬੈਠੀਏ। ਨੰਬਰ 2 'ਤੇ ਜਦ ਅਸੀਂ ਖਿੰਡ ਜਾਂਦੇ ਆ। ਲੋਕ ਸਾਡਾ ਤਮਾਸ਼ਾ ਦੇਖਦੇ ਆ, ਲੋਕ ਸਾਨੂੰ ਖਿੰਡਿਆਂ ਨੂੰ ਹੋਰ ਖਿੰਡਾਉਂਦੇ ਨੇ। ਸੱਸ ਕੱਲੀ ਟੱਕਰ ਜਵੇ, ਉਹਦੇ ਕੋਲ ਕੁਝ ਹੋਰ ਕਹਿ ਦੇਣਾ ਹੈ ਗੁਆਂਢਣ ਨੇ, ਨੂੰਹ ਕੱਲੀ ਟੱਕਰ ਗਈ, ਉਹਦੇ ਕੋਲ ਕੁਝ ਹੋਰ ਕਹਿ ਦੇਣਾ ਗੁਆਂਢਣ ਨੇ। ਸਾਨੂੰ ਕੋਈ ਨਹੀਂ ਚਾਹੁੰਦਾ ਵੀ ਅਸੀਂ ਪਰਿਵਾਰ 'ਚ ਮਿਲ ਜੁਲ ਕੇ ਰਹੀਏ। ਜਦ ਤੁਸੀਂ ਆਪ ਹੀ ਇੰਨੀਆਂ ਬੇਅਕਲ ਹੋ ਜਾਂਦੀਆਂ ਬਈ ਮੁੰਡੇ ਨੂੰ ਮਜਬੂਰ ਕਰ ਦਿੰਦੀਆਂ ਬਈ ਨਹੀਂ, ਅੱਡ ਹੋ, ਅੱਡ ਹੋ। ਹੁਣ ਦੇਖ, ਸਭ ਦੇ ਇੱਕ ਇੱਕ ਬੱਚਾ ਹੈ, ਕੋਈ ਉਹ ਹੈ ਜਿਹਦੇ ਦੋ ਆ ਜਾਂ ਤਿੰਨ ਹੈ। ਉਹ ਇੱਕੋ ਜਵਾਕ ਹੁੰਦਾ ਹੈ, ਇੱਕ ਨੂੰ ਹੈ ਤੁਸੀਂ ਮਾਪਿਆਂ ਤੋਂ ਲੈ ਕੇ ਵੱਖ ਹੋ ਕੇ ਬਹਿ ਜਾਂਦੀਆਂ। ਫਿਰ ਮੈਂ ਬਹੁਤੀਆਂ ਕੁੜੀਆਂ ਇਹ ਵੀ ਦੇਖੀਆਂ ਨੇ ਜਿਹੜੀਆਂ ਸਹੁਰੇ ਘਰ ਆਪਣੇ ਆਦਮੀ ਨੂੰ ਲੈ ਕੇ ਮਾਂ-ਬਾਪ ਤੋਂ ਵੱਖ ਹੋ ਕੇ ਬਹਿ ਜਾਂਦੀਆਂ ਨੇ, ਪੇਕੇ ਜਾ ਕੇ ਫਿਰ ਆਪਣੀ ਭਰਜਾਈ ਨੂੰ ਕਹਿ ਦਿੰਦੀਆਂ ਨੇ, ਭਾਬੀ ਸਾਨੂੰ ਬਹੁਤ ਔਖਾ ਪਾਲਿਆ ਸਾਡੇ ਮਾਂ-ਬਾਪ ਨੇ, ਬਹੁਤ ਤੰਗੀਆਂ ਕੱਟ ਕੇ ਪਾਲਿਆ, ਸਾਡੇ ਮਾਂ-ਬਾਪ ਦੀ ਸੇਵਾ ਕਰਿਓ। ਠੀਕ ਹੈ, ਤੁਸੀਂ ਆਪਣੀ ਭਰਜਾਈ ਨੂੰ ਇਹ ਸ਼ਬਦ ਕਹਿ ਤਾ, ਤੁਸੀਂ ਇਹ ਸ਼ਬਦ ਆਪਣੇ ਤੇ ਵੀ ਲਾਗੂ ਕਰੋ। ਉਹ ਵੀ ਪੁੱਤ ਹੈ ਕਿਸੇ ਦਾ, ਉਹ ਵੀ ਮਾਂ-ਬਾਪ ਨੂੰ ਚਾਹੀਦਾ ਹੈ। ਉਹ ਆਪਣੇ ਮਾਂ-ਬਾਪ ਤੋਂ ਕਿਵੇਂ ਵੱਖ ਹੋ ਜਾਵੇ, ਮਾਂ-ਬਾਪ ਉਹ ਤੋਂ ਕਿਵੇਂ ਵੱਖ ਹੋ ਜਾਣ। ਮੈਂ ਕੁੜੀਆਂ ਨੂੰ ਇਹ ਗੱਲ ਕਹਿਨੀ ਆ ਵੀ ਇੱਕ ਵਾਰ ਦੇਖੋ, ਘਰਾਂ 'ਚ ਜਿੱਥੇ ਦੋ ਦੋ ਭਾਂਡੇ ਆ, ਉਹ ਖੜਕਦੇ ਰਹਿੰਦੇ ਆ। ਤੁਸੀਂ ਇੱਕ ਵਾਰ ਇਹ ਪਿੱਛੇ ਨਿਗਾਹ ਮਾਰਿਆ ਕਰੋ ਵੀ ਕਿਆ ਤੁਹਾਡੀ ਮਾਂ ਨੇ ਨਹੀਂ ਤੁਹਾਨੂੰ ਕਦੇ ਘੂਰਿਆ? ਸੱਸ ਦੀ ਗੱਲ ਇੰਨੀ ਦਿਲ ਤੇ ਕਿਉਂ ਲੱਗ ਜਾਂਦੀ ਆ? ਕਿਆ ਤੁਹਾਡੇ ਪਿਓ ਨੇ ਨਹੀਂ ਕਦੇ ਤੁਹਾਨੂੰ ਘੂਰਿਆ? ਜਾਂ ਤਾਂ ਤੁਸੀਂ ਦੱਸੋ ਵੀ ਤੁਹਾਨੂੰ ਕਦੇ ਵੀ ਨਹੀਂ ਘੂਰਿਆ, ਚੰਗੇ ਮਾੜੇ ਤੇ ਟੋਕਿਆ ਹੀ ਨਹੀਂ, ਫਿਰ ਤਾਂ ਆਪਾਂ ਸੱਸ ਸਹੁਰੇ ਨੂੰ ਗਲਤ ਕਹੀਏ। ਸਾਡੇ ਮਾਂ-ਬਾਪਾਂ ਨੂੰ ਅਸੀਂ ਕਿੰਨੇ ਹੀ ਲਾਡਲੇ ਹੋਈਏ, ਭਾਵੇਂ ਉਹ ਕੁੜੀ ਹੈ ਭਾਵੇਂ ਮੁੰਡਾ, ਸਾਨੂੰ ਮਾਂ-ਬਾਪ ਉੱਠਦੇ ਬਹਿੰਦਿਆਂ ਨੂੰ ਟੋਕਦੇ ਆ। ਸਾਨੂੰ ਹਰੇਕ ਚੰਗੇ ਮਾੜੇ ਤੋਂ ਮਾਂ-ਬਾਪ ਸਾਡੇ ਰੋਕਦੇ ਆ, ਸਾਡੇ ਜੰਮਣੇ ਵਾਲੇ। ਫਿਰ ਸਾਨੂੰ ਸੱਸ ਸਹੁਰੇ ਦੀਆਂ ਗੱਲਾਂ ਕਿਉਂ ਚੁਭਣ ਲੱਗ ਜਾਂਦੀਆਂ? ਅਸੀਂ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਅਸੀਂ ਸੱਸ ਸਹੁਰੇ ਨੂੰ, ਜਦ ਅਸੀਂ ਸੱਸ ਸਹੁਰੇ ਦੀ ਨਿਗਾਹ ਨਾਲੇ ਦੇਖਣਾ ਹੈ ਨਾ, ਅਸੀਂ ਉਹਨਾਂ ਨੂੰ ਕਦੇ ਆਪਣੇ ਮਾਂ-ਬਾਪ ਬਣਾ ਹੀ ਨਹੀਂ ਸਕਦੇ। ਹੁਣ ਉਹਨਾਂ ਨੇ, ਮੇਰੀ ਗੱਲ ਸੁਣੋ, ਫਿਰ ਕਮੈਂਟਾਂ 'ਚ ਕੀ ਆ ਜਾਂਦਾ, ਭੈਣੇ ਸੱਸ ਸਹੁਰੇ ਨੂੰ ਵੀ ਮਾਂ-ਬਾਪ ਬਣਨਾ ਚਾਹੀਦਾ। ਬਿਲਕੁਲ ਬਣਨਾ ਚਾਹੀਦਾ ਹੈ, ਪਰ ਮੈਂ ਇਹ ਕਹਿੰਦੀ ਆ, ਜੇ ਸੱਸ ਨੂੰ ਨੂੰਹ ਚਾਹੀਦੀ ਤੀ ਤਾਂ ਹੀ ਸਹੇੜੀ ਆ ਉਹਨੇ, ਨਹੀਂ ਉਹ ਆਪਣੇ ਮੁੰਡੇ ਨੂੰ ਕੁਵਾਰਾ ਨਾ ਰੱਖ ਲੈਂਦੀ। ਬੱਚਾ ਛੋਟਾ ਜਿਹਾ ਹੁੰਦਾ ਮਾਂ ਦੀ ਗੋਦ 'ਚ, ਪੁੱਤ ਮਾਂ ਦੀ ਗੋਦ 'ਚ ਹੁੰਦਾ ਜੇ ਛੋਟਾ ਜਿਹਾ, ਜਦੋਂ ਨੂੰਹ ਦਾ ਸੁਪਨੇ ਦੇਖਣ ਲੱਗ ਜਾਂਦੀ ਹੈ। ਕੋਈ ਨੂੰਹਾਂ ਕੋਈ ਮੁੱਲ ਦੀ ਚੀਜ਼ ਨਹੀਂ ਹੈਗੀ। ਬਹੁਤ ਔਖਾ ਨੂੰਹਾਂ ਦਾ ਮੂੰਹ ਦਿਖਦਾ ਹੈ। ਮਾਂ ਆਪਣੀ ਸਾਰੀ ਜਵਾਨੀ ਗਾਲ ਕੇ, ਪਿਓ ਆਪਣੀ ਸਾਰੀ ਜਵਾਨੀ ਗਾਲ ਕੇ, ਆਪਣੇ ਸਾਰੇ ਸ਼ੌਂਕ ਮਾਰ ਕੇ ਤਾਂ ਪੁੱਤ ਨੂੰ ਪਾਲਦਾ ਹੈ। ਊਈਂ ਨਹੀਂ ਪਲ ਜਾਂਦੇ ਇਹ।
ਇਹਨਾਂ ਨੂੰ ਪਾਲਣ ਲਈ ਬਹੁਤ ਕੁਝ ਸਹਿਣਾ ਪੈਂਦਾ ਹੈ, ਤਾਂ ਕਿਤੇ ਜਾ ਕੇ ਪੁੱਤ ਵਿਆਹ ਜੋਗੇ ਹੁੰਦੇ ਨੇ। ਜਦੋਂ ਵਿਆਹ ਹੋ ਗਏ, ਫਿਰ ਮਾਂ ਤੋਂ ਅੱਡ ਹੋ ਕੇ ਬਹਿ ਜਾਓ। ਇਹ ਕਿੱਥੇ ਦਾ ਇਨਸਾਫ ਹੈ? ਫਿਰ ਤੁਸੀਂ ਆਪਣੀ ਔਲਾਦ ਤੇ ਕੀ ਭਾਲਦੇ ਹੋ? ਜੋ ਤੁਹਾਡੀ ਔਲਾਦ ਨੇ ਘਰ 'ਚ ਵਰਤਾਰਾ ਦੇਖਣਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਹਾਂ ਚੱਲਦੀ ਵੀਡੀਓ 'ਚ, ਜਵਾਕ ਨੂੰ ਕਦੇ ਵੀ ਸਿਖਾ ਨਹੀਂ ਸਕਦੇ ਆਪਾਂ। ਜਵਾਕ ਸਾਡੇ ਘਰ ਦੇ ਮਾਹੌਲ ਦੇਖ ਕੇ ਹੀ ਸਿੱਖ ਜਾਂਦਾ ਸਾਰਾ ਕੁਝ। ਪਹਿਲਾਂ ਤਾਂ ਕਾਟੋ ਕਲੇਸ਼ ਤੁਸੀਂ ਸੱਸ ਸਹੁਰੇ ਨਾਲ ਕਰਕੇ ਆਪਣੀ ਜਵਾਨੀ ਗਾਲ ਲੈਂਦੀ ਹੈ, ਆਪਣੀ ਜਿਹੜੇ ਇੱਕ ਨੂੰਹ ਦੀ ਸਹੁਰੇ ਘਰ 'ਚ ਠੁੱਕ ਹੁੰਦੀ ਹੈ, ਉਹ ਖੋ ਲੈਂਦੀ ਹੈ। ਠੀਕ ਹੈ? ਜੇ ਸੱਸ ਨੂੰਹ ਇੱਕ ਦੂਜੀ ਦੇ ਪੈਰ 'ਚ ਪੈਰ ਧਰ ਕੇ ਤੁਰਨ, ਅਗਲੇ ਲੋਕ ਖੜ੍ਹ ਖੜ੍ਹ ਦੇਖਦੇ ਨੇ ਵੀ ਕਿੰਨਾ ਪਿਆਰ ਹੈ, ਕਿੰਨੀ ਲਾਇਕ ਹੈ ਧੀ ਭੈਣ। ਉੱਥੇ ਸੱਸ ਦੀ ਸੋਭਾ ਘੱਟ, ਧੀ ਭੈਣ ਦੀ ਸੋਭਾ ਵੱਧ ਹੁੰਦੀ ਹੈ। ਇਹ ਸੋਭਾ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਕਾਟੋ ਕਲੇਸ਼ 'ਚ ਆਪਣੀ ਜਵਾਨੀ ਗਾਲ ਲੈਂਦੀ ਹੈ, ਜਦ ਤੁਹਾਡੇ ਜਵਾਕ ਇਹੀ ਕਾਟੋ ਕਲੇਸ਼ ਦੇਖ ਕੇ ਤਿਆਰ ਹੋ ਜਾਂਦੇ ਆ, ਉਹ ਗੱਭਰੂ ਹੋ ਜਾਂਦੇ ਆ, ਤੁਸੀਂ ਬੁੜੀਆਂ ਹੋ ਜਾਂਦੀਆਂ, ਫਿਰ ਤੁਸੀਂ ਆਪਣਾ ਬੁਢਾਪਾ ਗਾਲ ਲੈਂਦੀਆਂ। ਸਾਡੇ ਬੱਚੇ ਘਰ 'ਚ ਜੋ ਦੇਖਣਗੇ, ਬੱਚੇ ਉਹੇ ਜਿਹੇ ਹੀ ਤਿਆਰ ਹੋਣਗੇ। ਇਹ ਤੁਸੀਂ ਭੁੱਲ ਜਿਓ। ਜਿਹੀ ਜਿਹੀ ਸਾਡੀ ਬੋਲਬਾਣੀ ਹੈ, ਸਾਡੇ ਬੱਚੇ ਦੀ ਬੋਲਬਾਣੀ ਬਿਲਕੁਲ ਉਹੀ ਜਿਹੀ ਹੋਊਗੀ। ਅਸੀਂ ਬੱਚੇ ਨੂੰ ਕਹਾਂਗੇ, "ਪੁੱਤ, ਤੇਰੀ ਭੂਆ ਜੀ ਆਈ ਹੈ, ਪੈਰੀਂ ਹੱਥ ਲਾ। ਪੁੱਤ, ਤੇਰੀ ਤਾਈ ਚਾਚੀ ਆਈ ਹੈ, ਪੈਰੀਂ ਹੱਥ ਲਾ।" ਬੱਚਾ ਲਾਊਗਾ ਜ਼ਰੂਰ, ਜਾਂ ਛੋਟੇ ਹੁੰਦੇ ਤੋਂ ਤੁਸੀਂ ਸਿੱਖਿਆ ਦਓਗੇ। ਜੇ ਤੁਸੀਂ ਬੱਚੇ ਨੂੰ ਕਹੋਗੇ, "ਪੁੱਤ, ਆਪਣੀ ਦਾਦੀ ਨੂੰ ਨਾ ਬੁਲਾਈਂ, ਆਪਣੇ ਦਾਦੇ ਨੂੰ ਨਾ ਬੁਲਾਈਂ," ਬਿਲਕੁਲ ਨਹੀਂ ਬੱਚਾ ਬੁਲਾਊਗਾ। ਪਰ ਇਹ ਰਿਜ਼ਲਟ ਤੁਹਾਨੂੰ ਜਦ ਮਿਲੂਗਾ ਜਦ ਬੱਚੇ ਨੇ ਜਵਾਨ ਹੋ ਜਾਣਾ ਹੈ, ਜਦ ਰਿਜ਼ਲਟ ਮਿਲਣਾ ਤੁਹਾਨੂੰ। ਇਹ ਲੱਗਣੇ ਆ ਇਹ ਰਿਜ਼ਲਟ ਲਈ 20-22 ਸਾਲ। ਤੁਸੀਂ ਘਰ ਦੇ ਮਾਹੌਲ ਵਧੀਆ ਰੱਖਿਆ ਕਰੋ, ਪਰਿਵਾਰ 'ਚ ਰਲ ਮਿਲ ਕੇ ਆਪ ਬੈਠੋਗੇ ਤਾਂ ਬੱਚੇ ਸਿੱਖਣਗੇ, ਨਹੀਂ ਬੱਚਿਆਂ ਨੇ ਵੀ ਕਮਰੇ ਬੰਦ ਕਰਕੇ ਆਪਣੇ ਕਮਰਿਆਂ 'ਚ ਬਹਿਣਾ ਹੈ। ਕਿਹੜੀ ਧੀ ਭੈਣ ਹੈ, ਕਿਹੜੀ ਧੀ ਭੈਣ ਹੈ? ਕੋਈ ਵੀ ਆਪਣੇ ਦਿਲ ਤੇ ਹੱਥ ਧਰ ਕੇ ਦੇਖਿਓ, ਮੇਰੀ ਵੀਡੀਓ ਸੁਣ ਕੇ ਹੀ ਆਪਣੇ ਦਿਲ ਤੇ ਹੱਥ ਧਰ ਕੇ ਦੇਖ ਲਿਓ ਬਈ ਕੋਈ ਧੀ ਇਹ ਚਾਹੁੰਦੀ ਆ, ਸਹੁਰੇ ਘਰ ਬੈਠੀ ਕੋਈ ਧੀ ਇਹ ਚਾਹੁੰਦੀ ਆ ਵੀ ਮੇਰੇ ਪਿੱਛੇ ਮਾਂ-ਬਾਪ ਰੁਲਦੇ ਫਿਰਦੇ ਹੋਣ, ਤੜਫਦੇ ਹੋਣ, ਮੇਰੇ ਭਾਈ ਭਰਜਾਈ ਮੇਰੇ ਮਾਂ-ਬਾਪਾਂ ਨੂੰ ਰੋਲਦੇ ਹੋਣ, ਨਿੱਤ ਰੋਂਦੇ ਹੋਣ ਮੇਰੇ ਮਾਂ-ਬਾਪ? ਕੋਈ ਧੀ ਚਾਹੁੰਦੀ ਹੈ? ਤੁਸੀਂ ਮੇਰੀ ਵੀਡੀਓ ਸੁਣ ਕੇ ਹੀ, ਮੇਰੀ ਵੀਡੀਓ ਦੇ ਇਹ ਦੋ ਬੋਲ ਸੁਣ ਕੇ ਇੱਕ ਵਾਰ ਆਪਣੇ ਦਿਲ ਤੇ ਹੱਥ ਧਰ ਕੇ ਦੇਖਿਓ ਵੀ ਤੁਸੀਂ ਕਿਆ ਇਹ ਚਾਹੋਗੀਆਂ ਵੀ ਤੁਹਾਡੇ ਭਾਈ ਭਰਜਾਈ ਤੁਹਾਡੇ ਮਾਂ-ਬਾਪਾਂ ਨੂੰ ਰੋਲਣ ਤੇ ਰਵਾਉਣ? ਤੁਸੀਂ ਚਾਹੋਗੀਆਂ? ਜਦ ਤੁਸੀਂ ਇਹ ਗੱਲ ਨਹੀਂ ਚਾਹੁੰਦੀਆਂ, ਫਿਰ ਤੁਸੀਂ ਇਹ ਮਾਂ-ਬਾਪਾਂ ਨੂੰ ਕਾਹਤੇ ਰਵਾਉਂਦੇ ਹੋ? ਤੁਸੀਂ ਜਿਹੜੇ ਮਾਂ-ਬਾਪਾਂ ਕੋਲ ਬੈਠੀਆਂ ਐ, ਸੱਸ ਸਹੁਰੇ ਕੋਲ, ਉਹਨਾਂ ਨੂੰ ਕਾਹਤੇ ਰਵਾਉਂਦੇ ਹੋ? ਜਦ ਤੁਸੀਂ ਇਹ ਨਹੀਂ ਚਾਹੁੰਦੀਆਂ ਵੀ ਤੁਹਾਡਾ ਭਾਈ ਤੁਹਾਡੇ ਮਾਂ-ਬਾਪਾਂ ਨੂੰ ਛੱਡੇ, ਤੁਸੀਂ ਆਪਣੇ ਆਦਮੀ ਤੋਂ ਮਾਂ-ਬਾਪ ਕਾਹਤੇ ਛਡਾ ਦਿੰਦੀਆਂ?
ਇਹ ਗੱਲ ਦੀ ਸਮਝ ਨਹੀਂ ਆਉਂਦੀ, ਠੀਕ ਹੈ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹੜੇ ਆਪਣੇ ਪਿਛਲੇ ਜਨਮ ਵਾਲੇ ਮਾਂ-ਬਾਪ ਹੈ, ਉਹ ਸਾਡੀਆਂ ਭਰਜਾਈਆਂ ਦੇ ਅਸਲੀ ਮਾਂ-ਬਾਪ ਹੈ। ਤੁਹਾਡੇ ਕੋਲ ਮਾਂ-ਬਾਪ, ਤੁਸੀਂ ਉਹਨਾਂ ਨੂੰ ਸੱਦ ਕੇ ਦੇਖ ਲਓ। ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਤੁਹਾਡੇ ਜਨਮ ਵਾਲੇ ਮਾਂ-ਬਾਪ ਆ, ਉਹ ਤੁਹਾਡੇ ਅਸਲੀ ਮਾਂ-ਬਾਪ ਨਹੀਂ, ਉਹ ਸਿਰਫ ਜਨਮ ਦੇਣੇ ਵਾਲੇ ਮਾਂ-ਬਾਪ ਹੈ। ਤੁਸੀਂ ਕਹਿ ਦਿਓ ਬਈ ਬੇਬੇ ਬਾਪੂ ਆ ਕੇ ਤੂੰ ਸਾਡੇ ਕੋਲ 5-4 ਸਾਲ ਲਾ ਜਾ, ਕਦੇ ਨਹੀਂ ਲਾਉਣਗੇ। ਨਾ ਧੀਏ ਅਸੀਂ ਬੈਠੇ ਨਹੀਂ ਚੰਗੇ ਲੱਗਦੇ, ਨਾ ਧੀਏ ਸਾਡੀ ਉਰੇ ਸਜਾਵਟ ਨਹੀਂ ਹੈਗੀ, ਨਾ ਧੀਏ ਸਾਨੂੰ ਤਾਂ ਸ਼ਰਮ ਆਉਂਦੀ ਹੈ। ਕਿਉਂਕਿ ਧੀ ਦੇ ਘਰ ਮਾਂ-ਬਾਪ ਖੁੱਲ੍ਹ ਕੇ ਰਹੇ ਨਹੀਂ ਸਕਦਾ। ਉਹਨੂੰ ਪਿੱਛੇ ਦੀ ਉਹ ਚਿੰਤਾ ਰਹਿਣੀ ਹੈ, ਮੇਰੇ ਪੋਤੇ ਨਾ ਵਿਗੜ ਜਾਣ, ਮੇਰੀਆਂ ਪੋਤੀਆਂ ਨਾ ਵਿਗੜ ਜਾਣ, ਮੇਰੀ ਨੂੰਹ ਕਿਆ ਕਰੂਗੀ, ਮੇਰਾ ਪੁੱਤ ਪਤਾ ਨਹੀਂ ਆਇਆ ਰਾਤ ਨੂੰ ਘਰ ਕਿ ਨਹੀਂ। ਉਹਨੂੰ ਪਿੱਛੇ ਦੀ ਚਿੰਤਾ ਰਹੂਗੀ, ਉਹਨੂੰ ਧੀ ਦੀ ਚਿੰਤਾ ਨਹੀਂ। ਧੀ ਦੀ ਚਿੰਤਾ ਉਨਾ ਚਿਰ ਹੈ ਜਿੰਨਾ ਚਿਰ ਮਾਂ ਆਪਣੇ ਘਰ ਬੈਠੀ ਹੈ, ਉਨਾ ਚਿਰ ਉਹਨੂੰ ਧੀ ਦੀ ਚਿੰਤਾ ਹੈ। ਜਦ ਧੀ ਦੇ ਘਰ ਬੈਠੀ ਹੈ, ਉਹਨੂੰ ਪਿੱਛੇ ਦੀ ਚਿੰਤਾ ਹੋਊਗੀ। ਜਿਹੜੇ ਤੁਹਾਡੇ, ਜਿਹਦੇ ਤੁਸੀਂ ਲੜ ਲੱਗੀਆਂ, ਜਿਨ੍ਹਾਂ ਦੇ ਘਰ ਆਈਆਂ, ਜਿਹੜੇ ਤੁਹਾਡੇ ਸੱਸ ਸਹੁਰਾ ਨੇ, ਤੁਹਾਡੀ ਚਿੰਤਾ ਉਹਨਾਂ ਨੂੰ ਹੈ। ਇਹ ਤੁਹਾਡੇ ਮਨਾਂ ਦੇ ਭੁਲੇਖੇ ਆ। ਕਿੰਨਾ ਹੀ ਧੀ ਭੈਣ ਨੂੰ ਦੁੱਖ ਪੈ ਜਾਵੇ, ਮਾਂ-ਬਾਪ ਕਿੰਨਾ ਆਉਣਗੇ, ਦਿਹਾੜੀ ਲਾ ਜਾਣਗੇ, ਇੱਕ ਦਿਨ ਲਾ ਜਾਣਗੇ, 2 ਦਿਨ ਲਾ ਜਾਣਗੇ, ਕਿੰਨਾ ਕੁ ਲਾ ਜਾਣਗੇ? ਇਹ ਤੁਹਾਡੇ ਵਹਿਮ ਨੇ। ਕਿੰਨਾ ਕੁ ਕੋਈ ਤੁਹਾਨੂੰ ਦੇ ਦੂ? ਕੋਈ ਤੁਹਾਨੂੰ ਕੁਛ ਨਹੀਂ ਦੇ ਸਕਦਾ। ਤੁਹਾਡੀ 20-50 ਹਜ਼ਾਰ ਚ, ਲੱਖ ਚ ਕੋਈ ਮਦਦ ਕਰ ਦੂ, ਪਰ ਉਹ ਵੀ ਦੇ ਕੇ ਭੁੱਲੂ ਨਹੀਂ ਤੁਹਾਨੂੰ ਅਗਲਾ। ਪਰ ਇਹਨਾਂ ਨੇ ਤਾਂ ਤੁਹਾਨੂੰ ਪੁੱਤ ਵੀ ਸੌਂਪਤਾ ਇਹਨਾਂ ਨੇ ਤੁਹਾਨੂੰ। ਜੇ ਅੱਜ ਨਹੀਂ, ਦੇਖੋ ਸਮਾਂ ਹੈ, ਤੁਸੀਂ ਕੱਲ੍ਹ ਨੂੰ ਆਪਣੇ ਧੀਆਂ ਪੁੱਤਾਂ ਮੂਹਰੇ ਹੱਥ ਨਹੀਂ ਵਧਾ ਸਕਦੇ। ਤੁਸੀਂ ਕਹਿਣਾ ਲੈ ਹੈ ਅਸੀਂ ਹੱਥਲ ਹੋਣਾ। ਤੁਹਾਡੇ ਸੱਸ ਸਹੁਰਾ ਨੂੰ ਬਿਲਕੁਲ ਮੈਂ ਤਾਂ ਕਹਿੰਦੀ ਹਾਂ ਹਿੱਕ ਠੋਕ ਕੇ ਵੀ ਹੱਥ ਨਹੀਂ ਵਧਾਉਣੇ ਚਾਹੀਦੇ। ਸਾਨੂੰ ਨਹੀਂ ਪਤਾ ਸਾਡੀ ਔਲਾਦ ਦਾ ਦਿਮਾਗ ਕਦ ਘੁੰਮ ਜਵੇ। ਮਾਂ-ਬਾਪ ਅਨਾਥ ਆਸ਼ਰਮਾਂ ਜੋਗੇ ਵੀ ਹੋ ਜਾਂਦੇ ਨੇ, ਆਪਾਂ ਆਲੇ ਦੁਆਲੇ ਸਮਾਜ 'ਚ ਸਭ ਕੁਝ ਦੇਖਦੇ ਹਾਂ। ਪਰ ਜਿੱਦਣ ਉਹ ਮਰ ਮੁੱਕ ਗਏ, ਜੋ ਵੀ ਉਹਨਾਂ ਕੋਲ ਹੈ ਉਹ ਤੁਹਾਡਾ ਹੀ ਹੈ। ਉਹਨਾਂ ਦਾ ਪੁੱਤ ਵੀ ਤੁਹਾਡਾ, ਉਹਨਾਂ ਦਾ ਘਰ ਵੀ ਤੁਹਾਡਾ, ਉਹਨਾਂ ਦਾ ਹੋਰ ਵੀ ਜੋ ਇੱਕਾ ਦੁੱਕਾ ਹੈ ਉਹ ਵੀ ਤੁਹਾਡਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਚੌਧਰਾਂ ਦੀਆਂ ਜਨਾਨੀਆਂ ਕਾਹਤੇ ਭੁੱਖੀਆਂ ਨੇ। ਕਹਿੰਦੀਆਂ ਨੇ ਵੀ ਸੱਸ ਸਹੁਰਾ ਭਾਵੇਂ ਕਿੰਨੇ ਹੀ ਹੱਟੇ ਕੱਟੇ ਨੇ, ਪਰ ਕਮਾਂਡ ਸਾਡੇ ਹੱਥ 'ਚ ਚਾਹੀਦੀ ਹੈ, ਸਾਡੇ ਆਦਮੀ ਦੇ ਹੱਥ 'ਚ ਕਮਾਂਡ ਚਾਹੀਦੀ ਹੈ। ਉਹ ਬਾਈ, ਤੁਸੀਂ ਤਾਂ ਇਹ ਸ਼ੁਕਰ ਮਨਾਇਆ ਕਰੋ ਵੀ ਤੁਹਾਡੇ ਸਿਰ 'ਤੇ ਛਾਂ ਹੈਗੀ ਆ ਮਾਪਿਆਂ ਦੀ, ਤੁਹਾਡੇ ਸਿਰ 'ਤੇ ਛਾਂ ਹੈ ਮਾਪਿਆਂ ਦੀ। ਜਿਨ੍ਹਾਂ ਦੇ ਨਹੀਂ ਹੈਗੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਭਾਗਾਂ ਵਾਲੀਆਂ ਤੁਸੀਂ, ਜੇ ਤੁਹਾਡੇ ਸੱਸ ਸਹੁਰਾ ਹੈਗੇ ਆ, ਤੁਸੀਂ ਭਾਗਾਂ ਵਾਲੀਆਂ। ਚੰਗੇ ਆ, ਮਾੜੇ ਆ, ਉਹ ਹਮੇਸ਼ਾ ਤੁਹਾਡੇ ਆ, ਤੁਹਾਡੇ ਹੀ ਰਹਿਣਗੇ। ਮਾਂ-ਬਾਪ ਜਦ ਦੂਰ ਹੁੰਦਾ ਔਲਾਦ ਤੋਂ, ਜਦ ਔਲਾਦ ਅਤੀ ਅੰਤ ਸਤਾ ਦਿੰਦੀ ਹੈ। ਸਤਾਇਆ ਨਾ ਕਰੋ ਆਪਣੇ ਮਾਂ-ਬਾਪ ਨੂੰ। ਜੇ ਤੁਸੀਂ ਆਪਣੇ ਮਾਂ-ਬਾਪਾਂ ਨੂੰ ਰਵਾਉਂਦੀਆਂ ਨਾ, ਤਾਂ ਤੁਸੀਂ ਵੀ ਆਉਣੇ ਵਾਲੇ ਸਮੇਂ 'ਚ ਰੋਂਦੇ ਰਹੋਗੇ, ਤੁਹਾਡੀ ਔਲਾਦ ਵੀ ਤੁਹਾਨੂੰ ਇੱਕਣੇ ਰਵਾਊਗੀ, ਕਿਉਂਕਿ ਔਲਾਦ ਨੇ ਘਰ ਚੋਂ ਹੀ ਸਭ ਕੁਝ ਸਿੱਖਣਾ ਹੈ। ਸੋ ਇਹੀ ਗੱਲਾਂ ਹੈ।
ਵਧੀਆ ਤਰੀਕੇ ਨਾਲ ਰਿਹਾ ਕਰੋ, ਹੱਸਦੇ ਰਿਹਾ ਕਰੋ, ਵੱਸਦੇ ਰਿਹਾ ਕਰੋ, ਇਕੱਠ ਰੱਖਿਆ ਕਰੋ। ਜਦੋਂ ਅਸੀਂ ਘਰ 'ਚ ਪਰਿਵਾਰ ਸਾਡਾ ਇੱਕ ਮੁੱਠੀ 'ਚ ਬਣਦਾ ਹੈ ਨਾ, ਇੱਕ ਮੁੱਠੀ 'ਚ ਬਣਦਾ ਪਰਿਵਾਰ ਸਾਡਾ, ਤੀਏ ਨੂੰ ਡਰ ਵੀ ਰਹਿੰਦਾ, ਕੋਈ ਕੁਸਕਦਾ ਨਹੀਂ ਸਾਡੇ ਘਰ ਮੂਹਰੇ। ਅਗਲੇ ਨੂੰ ਪਤਾ ਹੈ ਵੀ ਪਰਿਵਾਰ ਦਾ ਇੱਕ ਹੈ। ਠੀਕ ਹੈ? ਆਪਣੇ ਮਾਂ-ਬਾਪਾਂ ਦੀ ਸੇਵਾ ਕਰਿਆ ਕਰੋ, ਮਾਂ-ਬਾਪਾਂ ਦੀ ਹਬਰੀ ਜਬਰੀ ਝੱਲ ਲਿਆ ਕਰੋ। ਕੁਛ ਨਹੀਂ ਹੁੰਦਾ, ਤੁਹਾਡੇ ਮਾਂ-ਬਾਪ ਐ, ਕੋਈ ਗੁਆਂਢੀ ਨਹੀਂ ਹੈਗੇ। ਹੱਸ ਕੇ ਟਾਲ ਦਿਆ ਕਰੋ। ਇਹੀ ਚੰਗੀਆਂ ਖਾਨਦਾਨੀਆਂ ਦੀਆਂ ਨਿਸ਼ਾਨੀਆਂ ਨੇ। ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।